10 ਮਾਰਚ ਨੂੰ ਭਾਰਤੀ ਕਿਸਾਨ ਜਥੇਬੰਦੀਆਂ ਵੱਲੋਂ 12 ਤੋਂ 4 ਵਜੇ ਤੱਕ ਰੇਲਾਂ ਰੋਕਣੀਆਂ ਨੇ।
ਇਹ ਐਮਐਸਪੀ ਉਹਨਾਂ ਤੇ ਦੇਣੀ ਚਾਹੁੰਦੇ ਨੇ ਜੇ ਤੁਸੀਂ 5 ਸਾਲ ਦੀ ਗਰੰਟੀ ਦਿੰਦੇ ਰਹੇ ਹੋ, ਜੇ ਤੁਸੀਂ ਕਣਕ ਝੋਨਾ ਛੱਡ ਕੇ ਉਹ ਫਸਲਾਂ ਲਾਉਣੇ ਹੋ।
ਪਰ ਲਗਾਤਾਰ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਤਾਂ ਸਾਡਾ ਫੋਨ ਨਹੀਂ ਚੱਕਿਆ, ਜੇ ਥੋੜਾ ਬਹੁਤਾ ਜਗਜੀਤ ਸਿੰਘ ਡੱਲੇਵਾਲ ਰਿਸਪੌਂਸ ਦਿੰਦੇ ਵੀ ਅਸੀਂ ਵੀ ਬਾਰਡਰਾਂ ਤੇ ਪਹੁੰਚ ਜਾਣਾ ਸੀ। ਪਰ ਗੱਲਬਾਤ ਸ਼ੁਰੂ ਹੋ ਗਈ ਕਿ ਕਿਸਾਨੀ ਅੰਦੋਲਨ ਚੱਲ ਰਿਹਾ, ਇਹਨੂੰ ਸ਼ਾਂਤ ਕਰੀਏ ਕਿ ਪੰਜ ਫਸਲਾਂ ਤੇ ਐਮਐਸਪੀ ਦੇਵਾਂਗੇ, ਹੋ ਸਕਦਾ ਮੀਟਿੰਗ ਹੋ ਜੇ, ਫਿਰ ਹੱਲ ਹੋ ਜਾਣਾ ਜੇ ਮੀਟਿੰਗ ਹੋ ਗਈ।
ਜਿਹੜੇ ਕਿਸਾਨਾਂ ਨਾਲ ਜਿਹੜੇ ਮੀਟਿੰਗਾਂ ਨੇ, ਇਹ ਬਿਨਾਂ ਲੂੰਬੜ ਚਾਲਾਂ ਤੋਂ ਹੋਰ ਕੋਈ ਇਹਦੇ ਵਿੱਚ ਦਿਖਾਈ ਨਹੀਂ ਦਿੰਦਾ।
ਉਹ ਧੂਰੀ ਤੋਂ ਦਿੱਲੀ ਨੂੰ ਜਾਂਦਾ, ਵੱਡੇ ਜੰਕਸ਼ਨ ਨੇ, ਵੱਡੇ ਰੇਲਵੇ ਟਰੈਕ ਨੇ, ਇਹ ਸਾਰੇ ਰੇਲਵੇ ਟਰੈਕ ਸਿਰੇ ਤੋਂ ਸਿਰੇ ਤੱਕ ਜਾਮ ਹੋਣਗੇ ਪੰਜਾਬ 'ਚ।
ਬਿਲਕੁਲ ਜੀ, ਬਿਲਕੁਲ। ਦੇਖੋ ਜੀ, ਜਨਤਾ ਹੈ, ਪਿਛਲੀ ਵਾਰ ਹੜ੍ਹ ਆਏ ਨੇ ਨਾ, ਉਹ ਰੁਕੇ ਸੀ? ਬਿਲਕੁਲ ਨਹੀਂ ਰੁਕਦੇ। ਸੇਮ ਇਹੀ ਚੀਜ਼ ਹੈ, ਜਨਤਾ ਦਾ ਜਿਹੜਾ ਹੜ੍ਹ ਹੈ, ਇਹ ਕੁਝ ਵੀ ਕਰ ਸਕਦਾ ਹੈ।
Central Punjab TV ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। 10 ਮਾਰਚ ਨੂੰ ਭਾਰਤੀ ਕਿਸਾਨ ਜਥੇਬੰਦੀਆਂ ਵੱਲੋਂ 12 ਤੋਂ 4 ਵਜੇ ਤੱਕ ਰੇਲਾਂ ਰੋਕਣੀਆਂ ਨੇ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਨੇ ਪਹਿਲਾਂ ਹੀ ਐਲਾਨ ਕੀਤਾ ਸੀ, ਸਰਵਣ ਸਿੰਘ ਪੰਧੇਰ ਨੇ, ਜੋ ਖਨੌਰੀ ਬਾਰਡਰ ਤੇ ਬੈਠੇ ਨੇ, ਸ਼ੰਭੂ ਬਾਰਡਰ ਤੇ ਬੈਠੇ ਨੇ, ਅਤੇ ਲਗਾਤਾਰ ਕਿਹਾ ਸੀ ਕਿ ਪ੍ਰਦਰਸ਼ਨ ਸਾਡੇ ਤੇਜ਼ ਹੋਣਗੇ ਅਤੇ ਪਹਿਲਾਂ ਐਲਾਨ ਕੀਤਾ ਹੋਇਆ ਸੀ ਕਿ 10 ਮਾਰਚ ਨੂੰ ਅਸੀਂ 12 ਤੋਂ 4 ਵਜੇ ਤੱਕ ਟ੍ਰੇਨਾਂ ਰੋਕਾਂਗੇ, ਲਾਈਨਾਂ ਤੇ ਬੈਠਾਂਗੇ, ਪ੍ਰਦਰਸ਼ਨ ਕਰਾਂਗੇ, ਪੂਰੇ ਦੇਸ਼ 'ਚ ਇਹ ਸਾਡਾ ਪ੍ਰਦਰਸ਼ਨ ਰਹਿਣ ਵਾਲਾ। ਜਗਜੀਤ ਸਿੰਘ ਡੱਲੇਵਾਲ ਨੇ ਤਾਂ ਇੱਥੋਂ ਤੱਕ ਕਿਹਾ ਕਿ ਪੂਰੇ ਦੇਸ਼ ਦਾ ਚੋਂ ਸਾਨੂੰ ਸਮਰਥਨ ਮਿਲ ਰਿਹਾ ਹੈ ਤੇ ਬਹੁਤ ਵੱਡਾ ਸਮਰਥਨ ਮਿਲ ਚੁੱਕਿਆ ਤੇ 12 ਤੋਂ 4 ਵਜੇ ਤੱਕ ਵੱਡੇ ਪ੍ਰਦਰਸ਼ਨ ਹੋਣੇ ਨੇ, ਰੇਲਾਂ ਰੋਕਾਂਗੇ। ਉਹਨਾਂ ਨੇ ਕੰਡੀਸ਼ਨਾਂ ਵੀ ਦੱਸੀਆਂ ਨੇ ਕਿ ਸਟੇਸ਼ਨਾਂ ਤੇ ਬੈਠਣਾ ਜਾਂ ਫਾਟਕਾਂ ਤੇ ਬੈਠਣਾ, ਵੈਸੇ ਦੂਜੀ ਜਗ੍ਹਾ ਨਹੀਂ ਬੈਠਣਾ, ਅਨੁਸ਼ਾਸਨ 'ਚ ਰਹਿਣਾ ਤੇ ਸ਼ਾਂਤਮਈ ਸਾਡਾ ਪ੍ਰਦਰਸ਼ਨ ਹੋਊਗਾ 12 ਤੋਂ 4 ਵਜੇ ਤੱਕ, ਯਾਨੀ ਕਿ 10 ਮਾਰਚ ਨੂੰ ਜੇ ਕਿਸੇ ਨੇ ਟ੍ਰੇਨ ਦਾ ਸਫ਼ਰ ਕਰਨਾ ਤਾਂ 12 ਤੋਂ 4 ਵਜੇ ਤੱਕ ਟ੍ਰੇਨਾਂ ਬੰਦ ਰਹਿਣਗੀਆਂ, ਰੇਲਾਂ ਰੋਕੀਆਂ ਜਾਣਗੀਆਂ ਕਿਸਾਨ ਜਥੇਬੰਦੀਆਂ ਵੱਲੋਂ। ਸੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਆਗੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਹਰਜੀਤ ਜੀ, ਕਿਵੇਂ ਦੇਖਦੇ ਹੋ, ਤੁਹਾਡਾ ਸਿਸਟਮ ਕੀ ਆ? ਪ੍ਰੋਟੈਸਟ ਜਿਹੜਾ 12 ਤੋਂ 4 ਨੂੰ 10 ਮਾਰਚ ਨੂੰ ਹੋਣ ਵਾਲਾ, ਉਹ ਤੁਹਾਡੀ ਕੀ ਪਲੈਨਿੰਗ ਆ? ਤੁਸੀਂ ਕਿਹੜੀਆਂ ਰੇਲਾਂ ਰੋਕੋਗੇ, ਕਿਹੜੇ ਸਟੇਸ਼ਨਾਂ ਤੇ ਪਹੁੰਚੋਗੇ?
ਦੇਖੋ ਜੀ, ਸਾਨੂੰ ਲੱਗਿਆ ਹੈ ਸੁਨਾਮ। ਸੁਨਾਮ ਤੇ ਅਸੀਂ ਹਜ਼ਾਰਾਂ ਦੀ ਗਿਣਤੀ ਵਿੱਚ ਬੈਠ ਕੇ ਉੱਥੇ ਸ਼ਾਂਤਮਈ ਸਾਡਾ ਪ੍ਰਦਰਸ਼ਨ ਹੋਊਗਾ। ਉਸ ਦੇ ਅਧੀਨ ਜਿਵੇਂ ਡੱਲੇਵਾਲ ਸਾਹਿਬ ਨੇ ਕਿਹਾ ਕਿ ਅਸੀਂ ਉਸ ਨਿਯਮਾਂ ਦੇ ਪਾਲਣਾ ਵਿੱਚ ਰਹਿ ਕੇ ਅਸੀਂ ਟਰੈਕ ਰੋਕਾਂਗੇ।
ਠੀਕ ਹੈ। ਨਹੀਂ, ਉਹ ਪੂਰੇ ਪੰਜਾਬ 'ਚ ਜਿਵੇਂ ਜਗਜੀਤ ਸਿੰਘ ਡੱਲੇਵਾਲ ਨੇ ਵੀ ਕਿਹਾ, ਕਿਉਂਕਿ ਜਥੇਬੰਦੀਆਂ ਜਿੱਥੋਂ ਤੱਕ ਹੈਗੀਆਂ ਨੇ, ਸਾਰੇ ਪਿੰਡਾਂ 'ਚ ਜਿਹੜੇ ਜਿਹੜੇ ਪਿੰਡਾਂ 'ਚ ਇਕਾਈਆਂ ਬਣੀਆਂ ਨੇ, ਉਹ ਸਾਰੇ ਪਿੰਡਾਂ ਦੇ ਲੋਕ ਜਾਂ ਕਿਸਾਨ ਉੱਥੇ ਪਹੁੰਚਣਗੇ?
ਬਿਲਕੁਲ, ਬਿਲਕੁਲ ਜੀ, ਬਿਲਕੁਲ। ਸਾਰੇ ਪਿੰਡਾਂ 'ਚ, ਸਾਰੇ ਪੰਜਾਬ 'ਚ ਜਿੱਥੇ ਵੀ ਨੇੜੇ ਉਹਨਾਂ ਨੂੰ ਟਰੈਕ ਪੈਂਦੇ ਨੇ, ਵੱਖ-ਵੱਖ ਡਿਊਟੀਆਂ ਲੱਗੀਆਂ ਗਈਆਂ ਨੇ, ਅਸੀਂ ਉਹ ਟਰੈਕ ਰੋਕਣ ਜਾ ਰਹੇ ਹਾਂ। ਵੱਡੀ ਗਿਣਤੀ ਵਿੱਚ 12 ਤੋਂ ਸ਼ਾਂਤਮਈ ਸਾਡਾ ਪ੍ਰਦਰਸ਼ਨ ਹੋਊਗਾ।
ਠੀਕ ਹੈ, ਤੇ ਕਿੰਨਾ ਕੀ ਇਕੱਠ ਹੋਣ ਵਾਲਾ ਉੱਥੇ? ਤੁਸੀਂ ਸੁਨਾਮ ਪਹੁੰਚਣਾ, ਉੱਥੇ ਕਿੰਨਾ ਕੀ ਇਕੱਠ ਹੋਊਗਾ, ਕਿੰਨੇ ਕੁ ਕਿਸਾਨ ਪਹੁੰਚਣਗੇ?
ਦੇਖੋ ਜੀ, ਲੜਾਈ ਹੈ ਕਿਸਾਨੀ ਕਿੱਤੇ ਦੀ।
ਕਿਉਂਕਿ ਜਿਹੜੀ ਲੜਾਈ ਹੈ ਕਿਸਾਨ ਬਿਲਕੁਲ ਅੱਜ ਕੱਲ੍ਹ ਦਾ ਕਿਸਾਨ ਹੈ ਜਿਹੜਾ ਜਾਗਰੂਕ ਹੈ, ਭਾਵੇਂ ਕਿ ਦੂਜਾ ਮੋਰਚਾ ਜਿਹੜਾ ਵਿੱਚ ਕੁਝ ਨਹੀਂ ਵੀ ਹੋ ਰਹੇ, ਕਿਉਂਕਿ ਲੋਕਾਂ ਨੂੰ ਪਤਾ ਹੈ ਕਿ ਲੜਾਈ ਹੈ ਜਿਹੜੀ ਇਹ ਕਿਸਾਨੀ ਦੀ ਹੈ, ਨਾ ਕਿ ਜਥੇਬੰਦੀਆਂ ਦੀ ਹੈ। ਕਿਉਂਕਿ ਜਿਹੜੀ ਕਿਸਾਨੀ ਦੀ ਲੜਾਈ ਨੂੰ ਦੇਖ ਕੇ ਕਿਸਾਨ ਜਾਗਰੂਕ ਹੈ ਵੱਧ ਤੋਂ ਵੱਧ। ਜਿਵੇਂ ਕਿ ਕੱਲ੍ਹ ਆਪਣੇ ਮਹਿਲਾ ਦਿਵਸ ਮਨਾਇਆ ਗਿਆ, ਉੱਥੇ ਦੇਖਣ ਵਾਲੀ ਗੱਲ ਸਭ ਤੋਂ ਵੱਡੀ ਇਹੀ ਹੋਈ ਹੈ ਵੀ ਇੰਨਾ ਇਕੱਠ ਜਿੰਨਾ ਅਸੀਂ ਸੋਚਿਆ ਸੀ ਉਦੋਂ ਵੀ ਦੁੱਗਣਾ ਤਿੱਗਣਾ ਇਕੱਠ ਹੋਇਆ। ਇਸ ਤੋਂ ਅਸੀਂ ਅੰਦਾਜ਼ਾ ਲਾਇਆ ਕਿ ਜਿਹੜੀ ਲੜਾਈ ਕਿਸਾਨੀ ਦੀ ਹੈ, ਨਾ ਕਿ ਜਥੇਬੰਦੀਆਂ ਦੀ ਹੈ। ਉਸ ਗੱਲ ਨੂੰ ਸਮਝਦੇ ਹੋਏ ਸਾਨੂੰ ਪੂਰੀ ਆਸ ਹੈ ਕਿ ਅਸੀਂ ਹਜ਼ਾਰਾਂ ਦਾ ਇਕੱਠ ਕਰਨਾ ਹੈ। ਅਸੀਂ ਤਾਂ ਇਹ ਕਹਾਂਗੇ ਵੀ ਉੱਥੇ 20-30 ਹਜ਼ਾਰ ਬੰਦਾ ਪਹੁੰਚੂਗਾ, ਜਿਵੇਂ ਕੱਲ੍ਹ ਮਹਿਲਾ ਦਿਵਸ ਦਾ ਦੇਖਿਆ ਸੀ।
ਠੀਕ ਹੈ, ਨਾਨ ਪੋਲੀਟੀਕਲ ਐਸਕੇਐਮ ਆ ਤੁਹਾਡਾ। ਜਿਹੜਾ ਐਸਕੇਐਮ ਦੂਜਾ ਤਾਂ ਉਸਨੇ 14 ਮਾਰਚ ਨੂੰ ਦਿੱਲੀ ਕੂਚ ਦਾ ਐਲਾਨ ਕੀਤਾ ਹੋਇਆ, ਪਰ ਜੋਗਿੰਦਰ ਸਿੰਘ ਉਗਰਾਹਾਂ ਦਾ ਐਲਾਨ ਹੋਇਆ ਕਿ ਅਸੀਂ ਵੀ ਹਮਾਇਤ ਕਰਾਂਗੇ। ਸੁਰਜੀਤ ਸਿੰਘ ਫੂਲ ਦੀ ਯੂਨੀਅਨ, ਭਾਰਤੀ ਕਿਸਾਨ ਯੂਨੀਅਨ ਡਕੌਂਦਾ, ਧਨੇਰ ਦੀ ਯੂਨੀਅਨ, ਉਹ ਜਥੇਬੰਦੀਆਂ ਨੇ ਤੁਹਾਡਾ ਸਾਥ ਦਿੱਤਾ। ਕਿਵੇਂ ਲੱਗਦਾ ਕਿ ਹਮਾਇਤ ਤੁਹਾਨੂੰ ਵਧੀਆ ਮਿਲ ਰਹੀ ਹੈ?
ਬਿਲਕੁਲ ਜੀ ਬਿਲਕੁਲ, ਦੇਖੋ ਜੀ ਆਇਆਂ ਨੂੰ ਹੈ, ਕਿਉਂਕਿ ਲੜਾਈ ਕਿਸਾਨੀ ਦੀ ਹੈ। ਅਸੀਂ ਜਿਹੜਾ ਵੀ ਸਾਥ ਦਿੰਦਾ ਹੈ, ਬਿਲਕੁਲ ਅਸੀਂ ਉਸ ਨੂੰ ਜੀ ਆਇਆਂ ਆਖਦੇ ਹਾਂ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਕਿਉਂਕਿ ਜਥੇਬੰਦੀਆਂ ਕਿਸਾਨਾਂ ਦੀਆਂ ਬਣਾਈਆਂ ਹੋਈਆਂ ਨੇ। ਜਾਂ ਲੜਾਈ ਕਿਸਾਨਾਂ ਦੀ ਹੈ, ਤੁਸੀਂ ਵੀ ਕਿਸਾਨਾਂ ਦੇ ਆਗੂ ਹੋ, ਤੁਹਾਨੂੰ ਸਾਥ ਦੇਣਾ ਚਾਹੀਦਾ। ਇਦੋਂ ਵੱਧ ਹੋਰ ਕੀ ਖੁਸ਼ੀ ਦੀ ਗੱਲ ਹੈ ਕਿ ਜੇ ਆਪਾਂ ਇਕੱਠੇ ਹੋ ਕੇ ਲੜੀਏ, ਆਪਾਂ ਇਹ ਹਮਲਾ ਛੇਤੀ ਮਾਰ ਸਕਦੇ ਹਾਂ।
ਠੀਕ ਹੈ, ਪਰ ਲਗਾਤਾਰ ਜੋਗਿੰਦਰ ਸਿੰਘ ਉਗਰਾਹਾਂ ਵੱਲੋਂ ਇਹ ਕਿਹਾ ਜਾਂਦਾ ਸੀ ਕਿ ਜਗਜੀਤ ਸਿੰਘ ਡੱਲੇਵਾਲ ਨੇ ਤਾਂ ਸਾਡਾ ਫੋਨ ਨਹੀਂ ਚੱਕਿਆ। ਜੇ ਥੋੜਾ ਬਹੁਤਾ ਜਗਜੀਤ ਸਿੰਘ ਡੱਲੇਵਾਲ ਰਿਸਪੌਂਸ ਦਿੰਦੇ ਵੀ ਅਸੀਂ ਵੀ ਬਾਰਡਰਾਂ ਤੇ ਪਹੁੰਚ ਜਾਣਾ ਸੀ।
ਦੇਖੋ ਜੀ, ਇਹ ਆਪਸੀ ਵਿੱਚ ਕਈਆਂ ਦੇ ਵਿਚਾਰਧਾਰਾਵਾਂ ਹੁੰਦੀਆਂ ਨੇ, ਵੱਖੋ ਵੱਖ ਵਖਰੇਵੇਂ ਹੁੰਦੇ ਨੇ, ਕੋਈ ਐਡੀ ਗੱਲ ਨਹੀਂ। ਪਹਿਲਾਂ ਵੀ ਸਾਡੇ ਮਤਭੇਦ ਰਹੇ ਨੇ ਥੋੜੇ ਘਣੇ। ਆਖਰ ਨੂੰ ਜਦੋਂ ਲੋਕਾਂ 'ਚ ਦੇਖਣਾ ਹੁੰਦਾ ਜਥੇਬੰਦੀਆਂ ਨੇ, ਜਦੋਂ ਇਹ ਲੋਕ ਸੁਨੇਹਾ ਦਿੰਦੇ ਨੇ ਕਿ ਲੜਾਈ ਕਿਸਾਨੀ ਦੀ ਹੈ, ਸਭ ਇੱਕ ਮੰਚ ਤੇ ਇਕੱਠੇ ਹੋ ਜਾਣਗੇ। ਛੋਟੇ ਮੋਟੇ ਵਖਰੇਵੇਂ ਹੁੰਦੇ ਰਹਿੰਦੇ ਨੇ, ਆਪਣੇ ਘਰ ਦੇ ਵਿੱਚ ਵੀ ਹੁੰਦੇ ਨੇ।
ਠੀਕ ਹੈ, ਗੱਲਬਾਤ ਇਹ ਵੀ ਸਾਹਮਣੇ ਆ ਰਹੀ ਆ ਕਿ ਕੇਂਦਰ ਸਰਕਾਰ ਪੰਜ ਫਸਲਾਂ ਤੇ ਐਮਐਸਪੀ ਦੇਣ ਦੀ ਤਿਆਰੀ 'ਚ ਆ ਜੀ। ਉੱਪਰ ਗੱਲਬਾਤ ਸ਼ੁਰੂ ਹੋ ਗਈ ਕਿ ਕਿਸਾਨੀ ਅੰਦੋਲਨ ਚੱਲ ਰਿਹਾ, ਇਹਨੂੰ ਸ਼ਾਂਤ ਕਰੀਏ ਕਿ ਪੰਜ ਫਸਲਾਂ ਤੇ ਐਮਐਸਪੀ ਦੇਵਾਂਗੇ। ਹੋ ਸਕਦਾ ਮੀਟਿੰਗ ਹੋ ਜੇ, ਫਿਰ ਹੱਲ ਹੋ ਜਾਣਾ ਜੇ ਮੀਟਿੰਗ ਹੋ ਗਈ ਜਲਦੀ।
ਨਹੀਂ ਨਹੀਂ, ਇਹ ਜਿਹੜੀਆਂ ਸਰਕਾਰ ਨਾਲ ਪਹਿਲਾਂ ਚਾਰ ਮੀਟਿੰਗ, ਮੀਟਿੰਗ ਤੇ ਮੀਟਿੰਗ, ਮੀਟਿੰਗ ਤੇ ਮੀਟਿੰਗ, ਜਿਹੜੀਆਂ ਸਰਕਾਰ ਦੀਆਂ ਚਾਲਾਂ ਨੇ, ਉਹ ਜਥੇਬੰਦੀਆਂ ਹੁਣ ਬਿਲਕੁਲ ਸਮਝ ਸਕਦੀਆਂ ਨੇ ਇਹ ਗੱਲਾਂ ਨੂੰ। ਇੰਨੇ ਕੁ ਜਾਗਰੂਕ ਕਰੇ ਨੇ ਪਿਛਲੇ ਅੰਦੋਲਨ ਨੇ ਕਿ ਜਿਹੜੀਆਂ ਕਿਸਾਨਾਂ ਨਾਲ ਜਿਹੜੇ ਮੀਟਿੰਗਾਂ ਨੇ, ਇਹ ਬਿਨਾਂ ਲੂੰਬੜ ਚਾਲਾਂ ਤੋਂ ਹੋਰ ਕੋਈ ਇਹਦੇ ਵਿੱਚ ਦਿਖਾਈ ਨਹੀਂ ਦਿੰਦਾ। ਜਿਹੜੀ ਐਮਐਸਪੀ ਦੀ ਗੱਲ ਤੁਸੀਂ ਕਰੀ ਹੈ, ਜਿਹੜੀ ਐਮਐਸਪੀ ਦੀ ਗੱਲ ਕਰੀਏ ਨਾ, ਉਹ MSP ਦਾ ਕੋਈ ਅਸੀਂ ਵਿਚਾਰ ਵੀ ਉੱਥੇ ਵੀ ਜਵਾਬ ਦੇਣ ਲੱਗੇ ਤੇ ਸਾਡੇ ਜਿਹੜੇ ਆਗੂ ਤੇ, ਪਰ ਜਦੋਂ ਲੋਕਾਂ 'ਚ ਗੱਲ ਰੱਖੀ, ਇਹ MSP ਉਹਨਾਂ ਤੇ ਦੇਣੀ ਚਾਹੁੰਦੇ ਨੇ ਜੇ ਤੁਸੀਂ 5 ਸਾਲ ਦੀ ਗਰੰਟੀ ਦਿੰਦੇ ਰਹੇ ਹੋ, ਜੇ ਤੁਸੀਂ ਕਣਕ ਝੋਨਾ ਛੱਡ ਕੇ ਉਹ ਫਸਲਾਂ ਲਾਉਣੇ ਹੋ। ਦੇਖੋ ਕੀ ਲੱਭੂਗਾ। ਕਿਸਾਨ ਤਾਂ ਅੱਜ ਪਹਿਲੀ ਮੁਸ਼ਕਲ 'ਚ ਫਸਿਆ ਹੋਇਆ। ਜਿਹੜੀਆਂ ਅਸੀਂ ਮੰਗਾਂ ਰੱਖੀਆਂ ਨੇ ਬਹੁਤ ਸੋਚ ਸਮਝ ਕੇ ਤੇ ਜਿਹੜੀਆਂ ਲਾਗੂ ਹੋਣ ਯੋਗ ਗੱਲਾਂ ਨੇ, ਸਵਾਮੀਨਾਥਨ ਦੀ ਰਿਪੋਰਟ ਹੈ, ਅਸੀਂ 20 ਵਾਰ ਸੋਚ ਕੇ, 10 ਵਾਰ ਵੀ ਨਹੀਂ ਕਹਿ ਸਕਦਾ, 20 ਵਾਰ ਸੋਚ ਕੇ ਇਹ ਮੰਗਾਂ ਰੱਖੀਆਂ ਨੇ ਤਾਂ ਕਿ ਜਿਹੜੀਆਂ ਪੂਰੀਆਂ ਸਾਡੀਆਂ ਕੀਤੀਆਂ ਜਾਣ।
ਠੀਕ ਹੈ, ਹੁਣ ਕੀ ਲੱਗਦਾ ਤੁਹਾਨੂੰ ਜਿਹੜੇ ਰੇਲਵੇ ਟਰੈਕ ਨੇ ਵੱਡੇ ਨੇ, ਅੰਮ੍ਰਿਤਸਰ ਤੋਂ ਅੰਬਾਲੇ ਨੂੰ ਯਾਨੀ ਕਿ ਦਿੱਲੀ ਨੂੰ ਜਾਂਦਾ ਜੀ, ਇੱਕ ਇਧਰੋਂ ਧੂਰੀ ਤੋਂ ਦਿੱਲੀ ਨੂੰ ਜਾਂਦਾ, ਵੱਡੇ ਜੰਕਸ਼ਨ ਨੇ, ਵੱਡੇ ਰੇਲਵੇ ਟਰੈਕ ਨੇ, ਇਹ ਸਾਰੇ ਰੇਲਵੇ ਟਰੈਕ ਸਿਰੇ ਤੋਂ ਸਿਰੇ ਤੱਕ ਜਾਮ ਹੋਣਗੇ ਪੰਜਾਬ 'ਚ?
ਬਿਲਕੁਲ ਜੀ ਬਿਲਕੁਲ। ਦੇਖੋ ਜੀ, ਜਨਤਾ ਹੈ, ਜਨਤਾ ਹੈ ਤੇ ਪਾਣੀ ਦਾ ਹੜ੍ਹ ਹੈ ਜਿਹੜਾ ਜਨਤਾ ਦਾ ਹੜ੍ਹ, ਪਿਛਲੀ ਵਾਰ ਹੜ੍ਹ ਆਏ ਨੇ ਨਾ, ਉਹ ਰੁਕੇ ਸੀ? ਬਿਲਕੁਲ ਨਹੀਂ ਰੁਕਦੇ। ਸੇਮ ਇਹੀ ਚੀਜ਼ ਹੈ, ਜਨਤਾ ਦਾ ਜਿਹੜਾ ਹੜ੍ਹ ਹੈ ਇਹ ਕੁਝ ਵੀ ਕਰ ਸਕਦਾ। ਜਦੋਂ ਲੋਕ ਕਿਸਾਨ ਇਕੱਠੇ ਹੋ ਗਏ, ਜਿਹੜੇ ਵੱਡੇ ਜੰਕਸ਼ਨ ਨੇ, ਜਦੋਂ 12 ਤੋਂ 4 ਵਜੇ ਤੱਕ ਇਸ ਐਲਾਨ ਕਰਿਆ ਤਾਂ ਬਿਲਕੁਲ ਬੰਦ ਕਰਾਂਗੇ।
ਠੀਕ ਹੈ, ਬਾਕੀ ਕੀ ਲੱਗਦਾ ਤੁਹਾਨੂੰ, ਸਰਕਾਰ ਕਹਿੰਦੀ ਸੀ ਵੀ ਟਰੈਕਟਰ ਟਰਾਲੀਆਂ ਦਾ ਉੱਥੇ ਕੀ ਕੰਮ, ਪਰ ਉਸ ਤੋਂ ਬਾਅਦ ਜਿਹੜੇ ਯੂਪੀ ਦੇ ਕਿਸਾਨ ਉੱਥੇ ਪੈਦਲ ਚੱਲ ਕੇ ਜਾ ਰਹੇ ਸੀ ਜਾਂ ਬੱਸਾਂ 'ਚ ਆ ਰਹੇ ਸੀ, ਉਹ ਪੁਲਿਸ ਨੇ ਘੇਰ ਕੇ ਉੱਥੇ ਹੀ ਰੋਕ ਲਏ। ਕੀ ਲੱਗਦਾ ਤੁਹਾਨੂੰ ਸਰਕਾਰ ਦੀ ਮਨਸਾ 'ਚ ਕਿ ਪਹਿਲਾਂ ਤਾਂ ਕਹਿ ਰਹੇ ਵੀ ਟਰਾਲੀਆਂ ਲੈ ਕੇ ਨਾ ਆਓ, ਵੈਸੇ ਆ ਜਾਓ, ਤਾਂ ਵੈਸੇ ਆਉਣ ਵਾਲਿਆਂ ਨੂੰ ਵੀ ਰੋਕਿਆ ਜਾ ਰਿਹਾ?
ਦੇਖੋ ਜੀ, ਸਾਡੇ ਲੀਡਰਾਂ ਨਾਲ ਇਹੀ ਗੱਲ ਹੋਈ ਸੀ। ਉਹ ਕਹਿੰਦੇ ਸੀ ਕਿ ਟਰੈਕਟਰ ਟਰਾਲੀਆਂ ਦਾ ਕੀ ਕੰਮ ਆ, ਤੁਸੀਂ ਟਰੈਕਟਰ ਟਰਾਲੀਆਂ ਛੱਡ ਕੇ ਇਸ ਤਰ੍ਹਾਂ ਦਿੱਲੀ ਆ ਜਾਓ। ਉਹਨਾਂ ਨੂੰ ਇਹ ਸੀ ਵੀ ਇਹ ਟਰੈਕਟਰ ਟਰਾਲੀਆਂ ਇੱਥੋਂ ਛੱਡ ਕੇ ਇੱਥੇ ਦਿੱਲੀ ਆ ਜਾਣਗੇ, ਪਰ ਸਾਡੇ ਜਿਹੜੇ ਲੀਡਰ ਤੇ ਬਹੁਤ ਸੁਲਝੇ ਹੋਏ ਤੇ ਸਿਆਣੇ ਨੇ, ਉਹਨਾਂ ਨੇ ਕੀ ਕਰਿਆ ਕਿ ਜਿਹੜੇ ਦੂਜੇ ਸੂਬਿਆਂ ਦੇ ਤੇ ਕਿਸਾਨ ਵੀ ਤੁਸੀਂ ਇੱਥੇ ਆਓ, ਨਾਲੇ ਇਹਨਾਂ ਦਾ ਜਿਹੜਾ ਲੂੰਬੜ ਚਾਲ ਤੀ ਉਹਦਾ ਪਤਾ ਚੱਲ ਗਿਆ ਕਿ ਇਹ ਅੰਦਰ ਆਉਣ ਦਿੰਦੇ ਨੇ ਕਿ ਨਹੀਂ। ਬਿਲਕੁਲ ਸਰਕਾਰ ਦੇ ਜਿਹੜੇ ਮੂੰਹ ਤੇ ਮਖੋਟੂ ਪਾਇਆ ਹੋਇਆ ਸੀ, ਉਸ ਗੱਲ ਤੋਂ ਉਹ ਨੰਗਾ ਹੋ ਗਿਆ ਕਿ ਸਾਨੂੰ ਵੀ ਜਦ ਉਹਨਾਂ ਨੂੰ ਨਹੀਂ ਆਉਣ ਦਿੱਤਾ, ਸਾਨੂੰ ਇਹ ਕਹਿੰਦੇ ਸਾਨੂੰ ਕਿੱਥੇ ਜਾਣ ਦਿੰਦੇ। ਤੇ ਬਿਲਕੁਲ ਸਰਕਾਰ ਦੀ ਜਿਹੜੀ ਨੀਤੀ ਹੈ ਅੱਜ ਕਿਸਾਨਾਂ ਦੇ ਵਿਰੋਧ 'ਚ ਖੜੀ ਹੈ ਕਿ ਜਿਵੇਂ ਲਖੀਮਪੁਰ, ਇਸ ਗੱਲ ਨੂੰ ਤੁਸੀਂ ਭਲੀ ਭਾਂਤ ਸਮਝ ਸਕਦੇ ਹੋ, ਜਿਵੇਂ ਲਖੀਮਪੁਰ ਖੇੜੀ ਵਾਲਾ, ਅਸੀਂ ਤਾਂ ਇਨਸਾਫ ਮੰਗ ਰਹੇ ਹਾਂ, ਮਿਸਰਾ ਜੀ ਨੂੰ, ਕਿਸਾਨਾਂ ਨੂੰ ਇੱਕ ਪਾਸੇ ਤਾਂ ਇਨਸਾਫ ਮੰਗ ਰਹੇ ਹਾਂ, ਦੂਜੇ ਪਾਸੇ ਉਸ ਮੰਤਰੀ ਨੂੰ ਰਿਹਾ ਕੀਤਾ ਗਿਆ।
ਠੀਕ ਹੈ, ਟਿਕਟ ਵੀ ਦਿੱਤੀ ਗਈ ਆ ਜਿਵੇਂ ਮਿਸ਼ਰਾ ਟੈਨ, ਉਹਦੀ ਵਿਰੋਧਤਾ ਵੀ ਹੋਈ ਆ ਸੋਸ਼ਲ ਮੀਡੀਆ ਤੇ, ਕਿਉਂਕਿ ਇੱਕ ਪਾਸੇ ਜਿਹੜਾ ਕਿਸਾਨਾਂ ਦਾ ਦੋਸ਼ੀ ਆ, ਕਿਸਾਨਾਂ ਤੇ ਗੱਡੀ ਚੜਾਈ ਜੀ, ਉੱਥੇ ਹੀ ਟਿਕਟਾਂ ਦਿੱਤੀਆਂ ਜਾਂਦੀਆਂ ਨੇ ਉਸੇ ਪਰਿਵਾਰ ਨੂੰ।
ਬਿਲਕੁਲ ਬਿਲਕੁਲ ਜੀ, ਇਹ ਕਿਸਾਨਾਂ ਦੇ ਇੱਕ ਖੂਨ ਛਿੜਕਣ ਵਾਲੀ ਗੱਲ ਹੈ। ਸਾਡੇ ਕਿਸਾਨ ਨੇ ਜਿਹੜੇ ਬੜੇ ਰੋਹ 'ਚ ਤੇ ਬੜੇ ਗੁੱਸੇ 'ਚ, ਜਿਵੇਂ ਕਿ ਪਹਿਲਾਂ ਸ਼ੁਭਕਰਨ ਸਾਡਾ ਸ਼ਹੀਦ ਹੋਇਆ, ਕਿਸਾਨੀ ਦਾ ਵੱਡਾ ਸ਼ਹੀਦ ਹੋਇਆ, ਸਾਡਾ ਜਿਹੜਾ ਅੰਦਰੋਂ ਹੈ, ਅੱਜ ਸਰਕਾਰ ਦੇ BJP ਦੇ ਸਾਡਾ ਅਸੀਂ ਵਿਰੋਧ ਦੇ ਵਿੱਚ ਬਹੁਤ ਹੀ ਜ਼ਿਆਦਾ ਅੱਗੇ ਤੋਂ ਜੀ ਜ਼ਿਆਦਾ ਸੰਘਰਸ਼ ਤਿੱਖਾ ਕਰਨ ਦੀ ਸੋਚਾਂਗੇ।
ਬਿਲਕੁਲ ਜੀ। ਸੋ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਸੀਨੀਅਰ ਆਗੂ ਨੇ ਹਰਜੀਤ ਸਿੰਘ ਛੰਨਾ, ਜਿਨ੍ਹਾਂ ਨੇ ਪੂਰੀ ਜਾਣਕਾਰੀ ਦਿੱਤੀ ਹੈ ਕਿ ਸਾਡੀ ਪਲੈਨਿੰਗ ਕੀ ਆ, ਕਿ ਸਾਡੀ ਪਲੈਨਿੰਗ ਆ ਜ਼ਿਲ੍ਹਾ ਸੰਗਰੂਰ ਦੇ ਸੁਨਾਮ ਰੇਲਵੇ ਸਟੇਸ਼ਨ ਤੇ ਪਹੁੰਚਣਗੇ ਵੱਡੀ ਗਿਣਤੀ 'ਚ ਕਿਸਾਨ, ਉੱਥੇ ਰੇਲਾਂ ਰੋਕਣਗੇ ਅਤੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਵੀ ਸਟੇਸ਼ਨ ਨੇ, ਚਾਹੇ ਉਹ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਦਿੱਲੀ ਅੰਬਾਲਾ ਵਾਲਾ ਟਰੈਕ ਹੋਵੇ, ਚਾਹੇ ਉਹ ਧੂਰੀ ਤੋਂ ਦਿੱਲੀ ਜਾਣ ਵਾਲਾ ਟਰੈਕ, ਜਾਣੀ ਕਿ ਸਾਰੇ ਟਰੈਕਾਂ ਨੂੰ ਪੂਰੀ ਤਰ੍ਹਾਂ ਬੰਦ ਕਰਨਗੇ 12 ਤੋਂ 4 ਵਜੇ ਤੱਕ। ਅਤੇ ਜਗਜੀਤ ਸਿੰਘ ਡੱਲੇਵਾਲ ਦੀ ਵੀ ਸਟੇਟਮੈਂਟ ਇੱਕ ਵੱਡੀ ਆ ਰਹੀ ਆ ਕਿ ਇਹ ਇਕੱਲਾ ਪੰਜਾਬ 'ਚ ਨਹੀਂ, ਇਹ ਪੂਰੇ ਦੇਸ਼ 'ਚ ਬੰਦ ਹੋਵੇਗਾ, ਕਿਉਂਕਿ ਦੂਜੀਆਂ ਸਟੇਟਾਂ 'ਚੋਂ ਵੀ ਸਾਨੂੰ ਬਹੁਤ ਸਮਰਥਨ ਮਿਲ ਰਿਹਾ। ਬਹੁਤ ਕਿਸਾਨ ਯੂਨੀਅਨ ਨੇ ਲਗਾਤਾਰ ਹਮਾਇਤ ਦੇ ਰਹੀ ਨੇ, ਟਰੱਕ ਯੂਨੀਅਨ ਨੇ ਹਮਾਇਤ ਦਿੱਤੀ ਆ। ਇੱਥੋਂ ਤੱਕ ਜਗਜੀਤ ਸਿੰਘ ਡੱਲੇਵਾਲ ਨੇ ਕਿਹਾ ਕਿ ਸਾਡਾ ਜਿਹੜਾ ਅੰਦੋਲਨ ਆ, ਸਾਡੇ ਜਿਹੜੇ ਪ੍ਰਦਰਸ਼ਨ ਨੇ ਲਗਾਤਾਰ ਭਾਰੂ ਹੁੰਦੇ ਜਾਂਦੇ ਨੇ ਅਤੇ ਹੋਰ ਵੀ ਵੱਡੀ ਗਿਣਤੀ 'ਚ ਇੱਥੇ ਕਿਸਾਨ ਪਹੁੰਚ ਰਹੇ ਨੇ ਜੋ ਲਗਾਤਾਰ ਪ੍ਰਦਰਸ਼ਨ ਕਰਦੇ ਰਹਿਣਗੇ। ਰਸਪਿੰਦਰ ਪ੍ਰਿੰਸ ਨਾਲ ਅਮਨਦੀਪ ਸਿੰਘ ਮਾਝਾ, Central Punjab TV.